ਹਾਂਜੀ ਸਾਥੀਓ, ਇੱਕ ਵਾਰੀ ਦੱਸ ਦਿਓ ਕਿ ਆਵਾਜ਼ ਕਲੀਅਰ ਆ ਰਹੀ ਹੈ ਤੇ ਵੀਡੀਓ ਕਲੀਅਰ ਹੈ? ਕਲੀਅਰ ਹੈ ਸਭ ਨੂੰ ਆਵਾਜ਼?
ਮਾੜਾ ਜਿਹਾ ਕਹਿ ਦੇ ਵੀ ਲਿੰਕ ਨੂੰ ਸ਼ੇਅਰ ਕਰ ਦਿਓ ਉਨੀ ਦੇਰ।
ਹਾਂਜੀ ਸਾਥੀਓ, ਇੱਕ ਤਾਂ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਅੱਜ ਦੀ ਮੀਟਿੰਗ ਸੰਬੰਧੀ ਅਪਡੇਟ ਸਾਰਿਆਂ ਤੱਕ ਪਹੁੰਚ ਸਕੇ। ਠੀਕ ਹੈ ਬਾਈ।
ਹੂੰ। ਬਸ ਚੱਲ ਠੀਕ ਹੈ।
ਬਹੁਤ ਹੀ ਸਤਿਕਾਰਯੋਗ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੁਨੀਆ ਕਾਫੀ ਕੁਝ ਬੋਲੇ, ਦੇਖੀ ਈਮਾਨ ਨਾ ਡੋਲੇ, ਸਫਰਾਂ ਨੂੰ ਜਾਰੀ ਰੱਖੀ, ਤੁਰਦਾ ਜਾਈ ਪੋਲੇ ਪੋਲੇ। ਚੰਗਿਆਂ ਦੀ ਤਾਂ ਨੁਕਤਾਚੀਨੀ ਹੁੰਦੀ ਏ, ਆਖਰ ਸਬਰਾਂ ਦੀ ਜਿੱਤ ਯਕੀਨੀ ਹੁੰਦੀ ਏ, ਸੁਣਿਆ ਸਿਦਕਾਂ ਦੀ ਜਿੱਤ ਯਕੀਨੀ ਹੁੰਦੀ ਏ। ਸੋ ਸਾਥੀਓ, ਅੱਜ ਅਸੀਂ ਚੰਡੀਗੜ੍ਹ ਪਹੁੰਚੇ ਸੀ। ਪਹਿਲਾਂ ਡਿਪਾਰਟਮੈਂਟ ਦੇ ਵਿੱਚ ਮੀਟਿੰਗ ਕੀਤੀ ਗਈ। ਉਹਨਾਂ ਨੇ ਜੋ ਜਾਣਕਾਰੀ ਸਾਨੂੰ ਦਿੱਤੀ ਕਿ ਆਪਣੀ ਜੋ ਫਾਈਲ ਏ ਉਹ ਪਰਸੋਨਲ ਤੱਕ ਪਹੁੰਚ ਗਈ ਏ ਤੇ ਉਸ ਤੋਂ ਬਾਅਦ ਸਾਡੇ ਕੋਲ ਵਾਪਸੀ ਆਏਗੀ। ਫਿਰ ਸਾਥੀਓ, ਆਪਾਂ ਨੂੰ ਇੱਕ ਸਿੱਖਿਆ ਮੰਤਰੀ ਦੀ ਮੀਟਿੰਗ ਮਿਲੀ ਹੋਈ ਸੀ। ਉਹ ਮੀਟਿੰਗ ਕਰਨ ਲਈ ਅਸੀਂ ਪੰਜਾਬ ਸਿਵਲ ਸੈਕਟਰੀਏਟ ਦੇ ਵਿੱਚ ਮੀਟਿੰਗ ਕਰਨ ਪਹੁੰਚੇ ਤੇ ਸਿੱਖਿਆ ਮੰਤਰੀ ਜੀ ਨਾਲ ਗੱਲਬਾਤ ਕੀਤੀ ਗਈ ਆਪਣੀ ਉਨਾਹਠ ਸੌ ਚੁਰਾਨਵੇਂ ਭਰਤੀ ਬਾਰੇ। ਉਹਨਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਆਪਣੀ ਗੱਲਬਾਤ ਸੁਣੀ। ਜਦੋਂ ਉਹਨਾਂ ਨੇ ਗੱਲਬਾਤ ਸੁਣ ਕੇ ਨਾਲ ਦੀ ਨਾਲ ਹੀ ਆਪਣੇ ਜੋ ਉੱਥੇ ਅਧਿਕਾਰੀ ਬੈਠੇ ਸੀ ਉਹਨਾਂ ਨੂੰ ਕਿਹਾ ਕਿ ਇਹਨਾਂ ਦੀ ਜੋ ਭਰਤੀ ਏ, ਇਹਨਾਂ ਦੀ ਜੋ ਪੋਸਟਾਂ ਬਚੀਆਂ ਨੇ, ਉਹਨਾਂ ਦਾ ਸਾਰਾ ਰਿਕਾਰਡ ਮੇਰੇ ਤੱਕ ਹਫ਼ਤੇ ਤੱਕ ਪਹੁੰਚਣਾ ਚਾਹੀਦਾ ਹੈ। ਸਾਥੀਓ, ਇਹ ਗੱਲਬਾਤ ਸੀ ਸਾਰੀ ਅੱਜ ਦੀ ਮੀਟਿੰਗ ਸੰਬੰਧੀ ਕਿ ਬਹੁਤ ਹੀ ਜਲਦੀ ਆਪਣੀ ਜੋ ਲਿਸਟ ਹੈ ਉਹ ਜਾਰੀ ਹੋਵੇਗੀ। ਗਰੁੱਪਾਂ ਦੇ ਵਿੱਚ ਕਾਫੀ ਕੁਝ ਚੱਲਦਾ ਹੈ, ਪੂਰਾ ਪਰਾਂ ਦੀਆਂ ਗੱਲਾਂ ਕਿ ਸਾਥੀ ਵਰਕ ਨਹੀਂ ਕਰ ਰਹੇ, ਸਾਥੀ ਧਰਨੇ ਤੇ ਨਹੀਂ ਆਉਂਦੇ। ਸਾਥੀਓ, ਅਸੀਂ ਹਰ ਦਿਨ ਹਰ ਰਾਤ ਉਸੇ ਤਰ੍ਹਾਂ ਹੀ ਵਰਕ ਕਰ ਰਹੇ ਹਾਂ ਜਿਵੇਂ ਪਹਿਲਾਂ ਕਰਦੇ ਸੀ। ਸਾਥੀਓ, ਏਕੇ ਦਾ ਸਬੂਤ ਦਿਆ ਕਰੋ ਜਦੋਂ ਵੀ ਆਪਾਂ ਧਰਨਾ ਕੋਈ ਰੱਖਦੇ ਹਾਂ। ਤੇ ਸਾਥੀ ਸਰਬਜੀਤ ਜੀ ਅਗਲੀ ਗੱਲਬਾਤ ਕਰਨਗੇ।
ਮੇਰੇ ਸਤਿਕਾਰਯੋਗ ਈ ਟੀ ਟੀ ਉਨਾਹਠ ਸੌ ਚੁਰਾਨਵੇਂ ਸਾਥੀਓ, ਸਭ ਨੂੰ ਸਤਿ ਸ੍ਰੀ ਅਕਾਲ। ਸਾਥੀਓ ਸਾਥੀਓ ਜਿਵੇਂ ਕਿ ਆਪਣੀ ਸਾਥੀਓ, ਜੋ ਕਿ ਆਪਣੀ ਮੀਟਿੰਗ ਹੋਈ ਹੈ, ਉਹਦੀ ਜਾਣਕਾਰੀ ਆਪਣੇ ਜਸਵਿੰਦਰ ਸਾਥੀ ਨੇ ਤੁਹਾਨੂੰ ਸਾਰੀ ਦੱਸਤੀ ਹੈ। ਸਾਥੀਓ, ਮੈਂ ਮੀਟਿੰਗ ਤੋਂ ਇੱਕ ਲਹਿਦਾ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਜਿਵੇਂ ਕਿ ਆਪਣੇ ਗਰੁੱਪਾਂ 'ਚ ਬਹੁਤ ਹੀ ਸੰਘਰਸ਼ ਚੱਲ ਰਿਹਾ ਥੋੜ੍ਹੇ ਦਿਨਾਂ ਤੋਂ, ਵੀ ਕੁਝ ਸਾਥੀ ਜਿਵੇਂ ਕਹਿੰਦੇ ਨੇ ਵੀ ਆਪਾਂ ਆਪਣੇ ਵੱਲੋਂ ਜਦੋਂ ਤਰਨਤਾਰਨ ਪ੍ਰੋਟੈਸਟ ਰੱਖਿਆ ਗਿਆ ਸੀਗਾ, ਕੋਈ ਸਾਥੀਆਂ ਵੱਲੋਂ ਕਿਹਾ ਗਿਆ ਵੀ ਇਹ ਸਾਥੀ ਵਰਕ ਨਹੀਂ ਕਰ ਰਹੇ, ਜੇ ਵਰਕ ਕਰ ਰਹੇ ਨੇ ਫਿਰ ਫੋਟੋ ਨਹੀਂ ਪਾਉਂਦੇ, ਜਾਂ ਕੁਝ ਵੀ ਹੋਰ ਵੀ ਬਹੁਤ ਗੱਲਾਂ ਕੀਤੀਆਂ ਗਈਆਂ, ਕਹਿੰਦੇ ਨਮਕੀਨ ਗੋਲੀ ਲੈ ਲਈ ਜਾਂ ਮਿੱਠੀ ਗੋਲੀ ਲੈ ਲਈ। ਸਾਥੀਓ, ਮੈਂ ਉਹਨਾਂ ਸਾਥੀਆਂ ਨੂੰ ਕਹਿਣਾ ਚਾਹੁੰਦਾ, ਜੇ ਉਹ ਸਾਥੀਆਂ ਦਾ ਉਨਾਹਠ ਸੌ ਚੁਰਾਨਵੇਂ ਭਰਤੀ ਵਿੱਚ ਨੰਬਰ ਆਉਂਦਾ ਹੈ, ਅਸੀਂ ਸਾਥੀਓ ਪੂਰੀ ਉਨਾਹਠ ਸੌ ਚੁਰਾਨਵੇਂ ਭਰਤੀ ਲਈ ਵਰਕ ਕਰ ਰਹੇ ਹਾਂ, ਨਾ ਕਿ ਕੋਈ ਆਦੇ ਲਈ ਕਰ ਰਹੇ ਹਾਂ ਜਾਂ ਕੋਈ ਕਿਸੇ ਸਪੈਸੀਫਿਕ ਪਰਸਨ ਲਈ ਕਰ ਰਹੇ ਹਾਂ। ਸਾਥੀਓ, ਅਸੀਂ ਤਾਂ ਇਹ ਕਹਿੰਦੇ ਹਾਂ ਉਹਨਾਂ ਸਾਥੀਆਂ ਨੂੰ ਵੀ, ਤੁਸੀਂ ਵੀ ਜੇ ਆਦੇ ਆਪ ਨੂੰ ਉਨਾਹਠ ਸੌ ਚੁਰਾਨਵੇਂ ਭਰਤੀ ਦਾ ਹਿੱਸਾ ਮੰਨਦੇ ਹੋ, ਤੁਸੀਂ ਵੀ ਇਹ ਗਰੁੱਪਾਂ ਦਾ ਜੋ ਸੰਘਰਸ਼ ਚਲਾ ਰਿਹਾ ਇਹਨੂੰ ਵਿਰਾਮ ਦਿਓ ਤੇ ਆਪਦੇ ਜੋ ਵੀ ਭਰਤੀ ਲਈ ਆਪਾਂ ਵਰਕ ਕਰੀਏ। ਤੇ ਮੈਂ ਸਾਥੀਓ ਇਹ ਵੀ ਕਹਿਣਾ ਚਾਹੁੰਦਾ, ਜਿਵੇਂ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਅਸੀਂ ਇੱਕ ਪਰਿਵਾਰ ਹੀ ਮੰਨਿਆ ਤੇ ਇੱਕ ਜਾਂ ਸਮੂਹ ਮੰਨਿਆ, ਅਸੀਂ ਉਹ ਪਰਿਵਾਰ ਦੇ ਮੈਂਬਰ ਹੋਣ ਦੇ ਨਾਤੇ ਅਸੀਂ ਵਰਕ ਕਰ ਰਹੇ ਹਾਂ। ਉਸੇ ਤਰ੍ਹਾਂ ਅਸੀਂ ਵੀ ਸਾਰੇ ਸਾਥੀਆਂ ਨੂੰ ਜਿਹੜੇ ਗਰੁੱਪਾਂ 'ਚ ਬੋਲ ਰਹੇ ਨੇ ਤੇ ਜਾਂ ਵੀ ਉਹ ਕਿੰਤੂ ਪਰੰਤੂ ਕਰਦੇ ਨੇ, ਉਹਨਾਂ ਨੂੰ ਸਾਥੀਆਂ ਨੂੰ ਅਸੀਂ ਕਹਿੰਦੇ ਕਹਿਣਾ ਚਾਹੁੰਦੇ ਹਾਂ, ਇਹ ਸੰਘਰਸ਼ ਜਿਹੜਾ ਗਰੁੱਪੀ ਸੰਘਰਸ਼ ਹੈ ਇਹਨੂੰ ਵਿਰਾਮ ਦੇ ਕੇ ਜੇ ਆਪਾਂ ਰੁਜ਼ਗਾਰ ਦੇ ਪ੍ਰਤੀ ਆਪਾਂ ਸੁਚੇਤ ਹੋਈਏ ਤੇ ਆਪਾਂ ਜਲਦੀ ਰੁਜ਼ਗਾਰ ਵੱਲੇ ਰੁਜ਼ਗਾਰ ਦੀ ਪ੍ਰਾਪਤੀ ਕਰ ਲਾਂਗੇ। ਤੇ ਸਾਥੀਓ, ਆਖਰ ਤੇ ਬਸ ਮੈਂ ਇੰਨਾ ਕਹਿਣਾ ਚਾਹਾਂਗਾ, ਰਾਤ ਚਾਹੇ ਕਿੰਨੀ ਮਰਜ਼ੀ ਲੰਮੀ ਕਿਉਂ ਨਾ ਹੋਵੇ, ਦਿਨ ਜ਼ਰੂਰ ਚੜ੍ਹਦਾ ਹੁੰਦਾ ਹੈ। ਸੋ ਸਾਥੀਓ, ਆਪਾਂ ਨੇ ਬੇਰੁਜ਼ਗਾਰੀ ਵਾਲੀਆਂ ਰਾਤਾਂ ਲੰਮੀਆਂ ਬਹੁਤ ਆਪਾਂ ਕੱਟ ਲਈਆਂ ਨੇ। ਸੋ ਸਾਥੀਓ, ਹੁਣ ਆਪਣਾ ਰੁਜ਼ਗਾਰ ਵਾਲਾ ਦਿਨ ਚੜ੍ਹਨ ਵਾਲਾ ਹੈ। ਸੋ ਸਾਥੀਓ, ਪੋਜ਼ੀਟਿਵ ਸੋਚੋ, ਪੋਜ਼ੀਟਿਵ ਰਹੋ, ਪੋਜ਼ੀਟਿਵ ਰਿਜ਼ਲਟ ਮਿਲੇਗਾ। ਧੰਨਵਾਦ ਸਾਥੀਓ।
ਇਹ ਸਤਿਕਾਰਯੋਗ ਅਧਿਆਪਕ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਥੀਓ, ਜਿਸ ਤਰ੍ਹਾਂ ਸਾਰੀ ਗੱਲਬਾਤ ਜਸਵਿੰਦਰ ਸਰ ਤੇ ਸਰਬਜੀਤ ਸਰ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜੋ ਮੀਟਿੰਗ ਆਪਾਂ ਨੂੰ ਤਰਨਤਾਰਨ ਪ੍ਰਸ਼ਾਸਨ ਵੱਲੋਂ ਸਿੱਖਿਆ ਮੰਤਰੀ ਨਾਲ ਦਵਾਈ ਗਈ ਸੀਗੀ, ਉਹ ਮੀਟਿੰਗ ਅੱਜ ਆਪਣੀ ਸੈਕਟਰੀਏਟ ਚੰਡੀਗੜ੍ਹ ਵਿਖੇ ਹੋਈ ਹੈ। ਮੀਟਿੰਗ ਬਹੁਤ ਵਧੀਆ ਪੋਜ਼ੀਟਿਵ ਮਾਹੌਲ ਦੇ ਵਿੱਚ ਤੇ ਬਹੁਤ ਹੀ ਵਧੀਆ ਲਗਭਗ ਦਸ ਮਿੰਟ ਆਪਣੀ ਜਿਹੜੀ ਮੀਟਿੰਗ ਸਿੱਖਿਆ ਮੰਤਰੀ ਨਾਲ ਚੱਲੀ ਹੈ। ਸਾਰੀ ਗੱਲਬਾਤ ਸਿੱਖਿਆ ਮੰਤਰੀ ਨਾਲ ਹੋਈ ਹੈ ਤੇ ਪੋਸਟਾਂ ਨੂੰ ਲੈ ਕੇ ਵੀ ਸਾਡੀਆਂ ਜਿਹੜੀ ਪਹਿਲਾਂ ਇੰਨੀ ਭਰਤੀ ਸੀ, ਇੰਨੇ ਜਿਹੜੇ ਸਾਥੀ ਨੇ ਉਹ ਸਿਲੈਕਟ ਹੋ ਗਏ, ਨਿਯੁਕਤੀ ਪੱਤਰ ਮਿਲ ਗਏ ਨੇ, ਇੰਨਿਆਂ ਨੂੰ ਹਜੇ ਨਹੀਂ ਮਿਲੇ, ਵੀ ਸਾਡੀ ਭਰਤੀ ਕਿਉਂ ਰੁਕੀ ਹੋਈ ਹੈ। ਸਾਰੀ ਗੱਲਬਾਤ ਕੀਤੀ ਗਈ ਤੇ ਸਿੱਖਿਆ ਮੰਤਰੀ ਸਾਹਿਬ ਨੇ ਵੀ ਇਹ ਭਰੋਸਾ ਦਵਾਇਆ ਕਿ ਤੁਹਾਡਾ ਜਿਹੜਾ ਕੰਮ ਰੁਕਿਆ ਹੈ, ਪ੍ਰੋਸੈਸ ਰੁਕਿਆ ਹੈ, ਜਲਦ ਤੋਂ ਜਲਦ ਆਉਣ ਵਾਲੇ ਲਗਭਗ ਦਸ ਦਿਨਾਂ ਦੇ ਅੰਦਰ, ਹਫ਼ਤੇ ਦੇ ਵਿੱਚ ਜਿਹੜਾ ਪ੍ਰੋਸੈਸ ਹੈਗਾ ਤੁਹਾਨੂੰ ਸ਼ੁਰੂ ਹੁੰਦਾ ਦਿਖ- ਦਿਖ- ਦਿਖਾਈ ਦੇਵੇਗਾ। ਤੇ ਸਾਡੇ ਕੋਲ ਹੀ ਜਿਹੜਾ ਸਿੱਖਿਆ ਮੰਤਰੀ ਸਾਹਿਬ ਨੇ ਆਦੇ ਪੀਏ ਨੂੰ ਜੋ ਲੈਟਰ ਮਾਰਕ ਕਰਕੇ, ਤੁਸੀਂ ਫੋਟੋ ਦੇ ਵਿੱਚ ਦੇਖ ਰਹੇ ਹੋ, ਮਾਰਕ ਕਰਕੇ ਨਾਲ ਦੀ ਨਾਲ ਜੋ ਕਿ ਡਿਪਾਰਟਮੈਂਟ ਨੂੰ ਭੇਜੀ ਗਈ ਹੈ ਕਿ ਇਹਨਾਂ ਦਾ ਪ੍ਰੋਸੈਸ ਹੈ ਜਿਹੜਾ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ। ਸਾਥੀਓ, ਜੇ ਆਪਣਾ ਪ੍ਰੋਸੈਸ ਕਿਸੇ ਤਰ੍ਹਾਂ ਦੇ ਵਿੱਚ ਕੋਈ ਦਿੱਕਤ ਆਉਂਦੀ ਪ੍ਰੋਸੈਸ ਦੇ ਵਿੱਚ, ਜੇ ਲੇਟ ਹੁੰਦਾ ਹੈ, ਤਾਂ ਤੁਸੀਂ ਸਾਥੀਓ ਤਿਆਰ ਬਰ ਤਿਆਰ ਰਹਿਣਾ ਹੈ। ਕਿਤੇ ਵੀ ਆਪਾਂ ਨੂੰ ਜਿਹੜਾ ਸੰਘਰਸ਼ ਦੀ ਲੋੜ ਪੈ ਸਕਦੀ ਹੈ। ਜਿਵੇਂ ਤਰਨਤਾਰਨ ਆਪਾਂ ਕਾਲ ਦਿੱਤੀ ਸੀ ਕਿ ਜਿਹੜੇ ਸਾਥੀਆਂ ਨੇ ਉਦੋਂ ਇਹ ਕਹਿ ਲਓ ਗਰੁੱਪਾਂ ਦੇ ਵਿੱਚ ਸੀਆਈਡੀ ਹੁੰਦੀ ਹੈ, ਆਪਾਂ ਜਿਵੇਂ ਪੋਲ ਕਰਾਇਆ ਸੀ ਘੱਟੋ ਘੱਟ ਪੰਜਾਹ ਤੋਂ ਸੱਠ ਸਾਥੀ ਜਿਹੜੇ ਇੱਕ ਦਿਨ ਦੇ ਵਿੱਚ ਪੋਲ ਕੀਤਾ ਤੇ ਸੀਆਈਡੀ ਰਿਪੋਰਟ ਗਈ। ਸੀਆਈਡੀ ਦਾ ਮੈਸੇਜ ਸਾਡੇ ਤੱਕ ਪਹੁੰਚਿਆ ਕਿ ਤੁਸੀਂ ਇੱਕ ਵਾਰੀ ਸਾਨੂੰ ਮਿਲੋ, ਸਾਡੇ ਨਾਲ ਰਾਬਤਾ ਕਾਇਮ ਕਰੋ। ਉੱਥੋਂ ਦਾ ਜਿਹੜਾ ਪ੍ਰਸ਼ਾਸਨ ਸੀਗਾ, ਉਹਨਾਂ ਨੇ ਜਿਹੜੀ ਗੱਲਬਾਤ ਮੰਨ ਲਓ ਆਪਣੇ ਨਾਲ ਕੀਤੀ ਤੇ ਆਪਾਂ ਨੂੰ ਜਿਹੜਾ ਮੀਟਿੰਗ ਦਾ ਭਰੋਸਾ ਦਿੱਤਾ ਵੀ ਇੱਕ ਵਾਰੀ ਸਾਡੇ ਤੇ ਭਰੋਸਾ ਕਰਕੇ ਮੀਟਿੰਗ ਤੁਸੀਂ ਜ਼ਰੂਰ ਕਰੋ। ਮੀਟਿੰਗ ਜੇ ਤੁਹਾਡੀ ਨਹੀਂ ਹੁੰਦੀ ਤਾਂ ਜਿਹੜਾ ਸਾਡਾ ਇਲੈਕਸ਼ਨ ਹੈਗਾ ਉਹ ਗਿਆਰਾਂ ਤਰੀਕ ਨੂੰ, ਉਸ ਤੋਂ ਪਹਿਲਾਂ ਜਿਹੜਾ ਤੁਸੀਂ ਜਦੋਂ ਮਰਜ਼ੀ ਆਦਾ ਪ੍ਰੋਟੈਸਟ ਜਿਹੜਾ ਲਗਾ ਸਕਦੇ ਹੋ। ਜਿਵੇਂ ਦਾ ਪ੍ਰਸ਼ਾਸਨ ਨੇ ਭਰੋਸਾ ਦਿੱਤਾ, ਉਹਦੇ ਨਾਲੋਂ ਕਿਤੇ ਨਾ ਕਿਤੇ ਵਧੀਆ ਆਪਾਂ ਨੂੰ ਰਿਜ਼ਲਟ ਦੇਖਣ ਨੂੰ ਅੱਜ ਦੀ ਮੀਟਿੰਗ ਦੇ ਵਿੱਚ ਮਿਲਿਆ। ਇਸ ਕਰਕੇ ਸਾਥੀਓ, ਅੱਗੇ ਤੋਂ ਜਦੋਂ ਸਾਥ ਦੀ ਲੋੜ ਪੈਂਦੀ ਹੈ, ਤੁਸੀਂ ਸਾਥ ਦੇਣਾ ਹੈ। ਇਹ ਜਿਹੜੀ ਲੜਾਈ ਹੈ, ਇਹ ਉਨਾਹਠ ਸੌ ਚੁਰਾਨਵੇਂ ਪੋਸਟਾਂ ਨੂੰ ਲੈ ਕੇ ਹੈ। ਅਸੀਂ ਮੰਤਰੀ ਸਾਹਿਬ ਨਾਲ ਸਾਰੀ ਗੱਲ ਕੀਤੀ ਹੈ। ਸਾਡੀ ਚੌਵੀ ਸੌ ਦੇ ਲਗਭਗ ਜਿਹੜੀ joining ਹੋਈ ਹੈ, ਛੱਬੀ ਸੌ ਦੀ ਲਿਸਟ ਸੀ। ਬਾਕੀ ਜਿਹੜੀ ਪੈਂਤੀ ਸੌ ਦੀ ਜਿਹੜੀ ਜਿਹੜੀ ਸਾਡੇ ਬੱਚੇ ਰਹਿ ਗਏ ਨੇ, ਚਾਹੇ ਤੁਹਾਨੂੰ ਸਕਰੂਟਨੀ ਦੀ ਲੋੜ ਹੈਗੀ ਹੈ, ਕਰਾਓ। ਜਿਵੇਂ ਵੀ ਸਾਡੀ ਭਰਤੀ ਹੈ, ਜਿਵੇਂ ਮਰਜ਼ੀ ਪੂਰੀ ਕਰੋ। ਅਸੀਂ ਇੱਕ ਇੱਕ ਪੋਸਟ ਜਿਹੜੀ ਲੈਣੀ ਹੈ, ਕੋਈ ਪੋਸਟ ਨਹੀਂ ਛੱਡਣੀ, ਸਾਡੀ ਸਾਰੀ ਭਰਤੀ ਜਿਹੜੀ ਹੈ ਪੂਰੀ ਕੀਤੀ ਜਾਵੇ। ਤੇ ਮੰਤਰੀ ਸਾਹਿਬ ਨੇ ਵਿਸ਼ਵਾਸ ਦਿਵਾਇਆ, ਮੈਂ ਸਾਰਾ ਪ੍ਰੋਸੈਸ ਡਿਪਾਰਟਮੈਂਟ ਤੋਂ ਪਤਾ ਕਰਾ ਕੇ ਕਿੰਨੀਆਂ ਪੋਸਟਾਂ ਭਰੀਆਂ ਗਈਆਂ, ਕਿੰਨੀਆਂ ਵੇਕੈਂਟ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ, ਜਿਵੇਂ ਵੀ ਸਾਡੀ ਪੋਸਟ ਕੋਈ ਵੇਕੈਂਟ ਪਈ, ਸਾਰੀ ਅਸੀਂ ਇਕੱਠੀ ਕਰਾ ਕੇ ਅਗਲੇ ਹਫਤੇ ਤੱਕ ਜਿਹੜਾ ਪ੍ਰੋਸੈਸ ਹੈ ਤੁਹਾਡਾ, ਅਸੀਂ ਕੋਸ਼ਿਸ਼ ਕਰਾਂਗੇ ਉਸ ਨੂੰ ਜਲਦੀ ਤੋਂ ਜਲਦੀ ਜਿਹੜਾ ਸ਼ੁਰੂ ਕੀਤਾ ਜਾਵੇ। ਇਹੀ ਗੱਲਾਂ ਨੇ ਸਾਥੀਓ ਜੋ ਤੁਹਾਡੇ ਨਾਲ ਸਾਂਝੇ ਕੀਤੀਆਂ ਗਈਆਂ ਨੇ।
ਜਿਹੜੀ ਮੀਟਿੰਗ ਰਹਿੰਦੀ ਹੈ।
ਸਾਥੀਓ ਇੱਕ ਸਾਥੀਓ ਕਈ ਸਾਥੀ ਵਿੱਚ ਕਮੈਂਟ ਕਰ ਰਹੇ ਨੇ ਕਿ ਇਹ ਕੋਈ ਸਾਥੀ ਅਲੱਗ ਤੌਰ ਤੇ ਕੰਮ ਕਰ ਰਹੇ ਨੇ ਜਾਂ ਇਦਾਂ ਜਾਂ ਇਦਾਂ। ਇਦਾਂ ਦਾ ਸਾਥੀ ਕੁਛ ਨਹੀਂ। ਜੇ ਕੋਈ ਸਾਥੀ ਵਰਕ ਕਰ ਰਿਹਾ ਤਾਂ ਉਹ ਆਪਣੀ ਭਰਤੀ ਦੇ ਲਈ ਜਾਂ ਸਾਰਿਆਂ ਦੀ ਭਰਤੀ ਦੇ ਲਈ ਜਿਹੜਾ ਵਰਕ ਉਹ ਕਰ ਰਿਹਾ। ਸਾਥੀਓ, ਇੱਕ ਜਿਹੜੀ ਮੀਟਿੰਗ ਆਪਣੀ ਅੱਜ ਹੋਈ ਤੇ ਇੱਕ ਮੀਟਿੰਗ ਜਿਹੜੀ ਆਪਾਂ ਨੂੰ ਹੋਰ ਮਿਲੀ ਹੋਈ ਹੈ, ਉਹ ਕੱਲ੍ਹ ਜਾਂ ਪਰਸੋਂ ਤੱਕ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਮੀਟਿੰਗ ਜਿਹੜੀ ਆਪਣੀ ਉਹ ਵੀ ਪ੍ਰਸ਼ਾਸਨ ਵੱਲੋਂ ਕਰਵਾਈ ਜਾਏਗੀ। ਉਹ ਮੀਟਿੰਗ ਜਿਹੜੀ ਤੁਹਾਡੇ ਸਾਹਮਣੇ ਉਹ ਵੀ ਜਨਤਕ ਕੀਤੀ ਜਾਊਗੀ ਕਿ ਮੀਟਿੰਗ ਵਿੱਚ ਕੀ ਗੱਲਬਾਤ ਹੁੰਦੀ ਹੈ, ਕੀ ਹੁੰਦਾ ਹੈ। ਪ੍ਰੋਸੈਸ ਜਿਹੜਾ ਆਪਣਾ ਜਲਦੀ ਸ਼ੁਰੂ ਹੋਏਗਾ। ਸਿੱਖਿਆ ਮੰਤਰੀ ਨੇ ਵਿਸ਼ਵਾਸ ਦਿਵਾਇਆ ਆਪਾਂ ਨੂੰ ਭਰਤੀ ਜਿਹੜੀ ਆਪਣੀ ਜ਼ਰੂਰ ਪੂਰੀ ਹੋਏਗੀ, ਪਰ ਪੂਰੀ ਤਾਂ ਹੋਊਗੀ ਜੇ ਤੁਸੀਂ ਸਾਥ ਦਿਓਗੇ, ਘਰਾਂ ਦੇ ਵਿੱਚੋਂ ਨਿਕਲੋਗੇ, ਜਿੱਥੇ ਵੀ ਲੋੜ ਪੈਂਦੀ ਹੈ ਉੱਥੇ ਪਹੁੰਚੋਗੇ, ਤਾਂ ਜਿਹੜਾ ਪ੍ਰੋਸੈਸ ਜਲਦੀ ਜਲਦੀ ਸ਼ੁਰੂ ਕਰਵਾ ਕੇ ਉਹ ਦਿਨ ਦੂਰ ਨਹੀਂ ਜਿਸ ਦਿਨ ਤੁਸੀਂ ਸਾਰੇ ਸਾਥੀ ਜਿਹੜੇ ਸਕੂਲਾਂ ਦੇ ਵਿੱਚ ਹੋਵੋਗੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਸਾਥੀਓ ਜਿਹੜਾ ਤੁਹਾਡਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।